ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਬਠਿੰਡੇ ਬੀਬੀ ਬੋਰਸ ਦੀ ਹੈਡ ਕਨਸਟੇਬਲ ਗ੍ਰਿਫਤਾਰ ਕੀਤੀ ਹੈ ਥਾਰ ਗੱਡੀ ਵਿੱਚ ਚਿੱਟਾ ਫੜਿਆ ਗਿਆ ਉਹ ਬੀਬੀ ਵਾਸਤੇ ਇੱਕ ਹੋਰ ਨਵੀਂ ਅਪਡੇਟ ਉਹਦੇ ਸਬੰਧ ਵਿੱਚ ਆਈ ਹੈ ਪਿੰਡ ਦਾ ਤਕਰੀਬ ਨਾ ਪਤਾ ਜਿੱਥੇ ਬਾਲੂ ਸਾਹਿਬ ਦਾ ਸਹੁਰਾ ਪਰਿਵਾਰ ਹੈ ਚੱਕ ਫਤੇ ਸਿੰਘ ਤਤਈਆ ਤੁਨੂੰ ਉਥੇ ਸੁਖਵੀਰ ਬਾਲ ਦੇ ਨਾਨਕੇ ਵੀ ਹੈ ਸ਼ਾਇਦ ਬਾਲੂ ਸਾਹਿਬ ਦੇ ਸਹੁਰੇ ਨੇ ਚੱਕ ਫਤੇ ਸਿੰਘ ਬਾੜਾ ਤੇ ਸੁਖਵੀਰ ਬਾਲ ਦੇ ਨਾਨਕੇ ਨੇ ਕਿਤੇ ਭੁੱਲ ਨਾ ਜਾਇਓ ਕਿਉਂਕਿ ਸੁਖਵੀਰ ਨੇ ਕਿਹਾ ਹੋਇਆ ਹੁਣ ਇਹ ਜਿਹੜੀ ਬੀਬੀ ਹੈ ਇਹ ਪਰਸ ਦੀ ਕਦੋਂ ਹੁੰਦੀ ਹੈ 2009 ਦੇ ਵਿੱਚ ਇਹਦੀ ਮੈਰਿਜ ਕਦੋਂ ਹੁੰਦੀ ਹੈ 2013 ਦੇ ਵਿੱਚ ਜਿਹਦੇ ਨਾਲ ਮੈਰਿਜ ਹੋ ਜਾਂਦੀ ਹੈ ਉਹਨੂੰ ਛੱਡ ਕੇ ਕਦੋਂ ਜਾਂਦੀ ਹੈ 2015 ਦੇ ਵਿੱਚ ਤੇ ਗਾਹਾਂ ਮੁਹੱਬਤ ਪਿਆਰ ਕਿਹਦੇ ਨਾਲ ਪੈਂਦਾ ਹੈ ਇਹ ਇੱਕ ਐਮਬੋਲੈਕਸ ਵਾਲੇ ਨਾਲ ਐਮਬੋਲੈਕਸ ਵਾਲੇ ਨਾਲ ਪਿਆਰ ਕਿਉਂ ਪੈਂਦਾ ਹੈ ਕਿਉਂਕਿ ਐਮਬੋਲੈਕਸ ਨੂੰ ਕੋਈ ਨਾਕੇ ਤੇ ਰੋਕਦਾ ਨਹੀਂ ਐਮਬੋਲੈਕਸ ਦੀ ਇਹ ਪਾਵਰ ਹੈ ਗਵਰਨਮੈਂਟ ਵਾਲ ਉਦੋਂ ਵਿੱਚ ਡੈੱਡ ਬਾਡੀ ਹੁੰਦੀ ਹੈ ਕੋਈ ਮਰੀਜ਼ ਹੁੰਦਾ ਤਾਂ ਕਰਕੇ ਰੋਕਿਆ ਨਹੀਂ ਜਾਂਦਾ ਹੁਣ ਐਮਬੂਲੈਂਸ ਵਾਲੇ ਨਾਲ ਇਹ ਬੀਬੀ ਨੇ ਮੁਹੱਬਤ ਜਾਂ ਰਿਲੇਸ਼ਨ ਕਿਉਂ ਬਣਾਏ ਕਿਉਂਕਿ ਐਮਬੂਲੈਂਸ ਦੇ ਵਿੱਚ ਚਿੱਟਾ ਜਾਂਦਾ ਸੀ ਤੇ ਐਮਬੂਲੈਂਸ ਵਿੱਚ ਚਿੱਟਾ ਹੁਣ ਕੋਈ ਗ੍ਰਾਮ 2 ਗ੍ਰਾਮ 5 ਗ੍ਰਾਮ ਤਾਂ ਹੋਣਾ ਨਹੀਂ ਕਿਲੋ 5 ਕਿਲੋ 10 ਕਿਲੋ ਹੋਊਗਾ ਹੋ ਸਕਦਾ 20 ਕਿਲੋ ਹੋਵੇ ਹੋ ਸਕਦਾ ਜਿਹੜਾ ਗੁਜਰਾਤ ਦੇ ਵਿੱਚ ਕਹਿੰਦੇ ਅਡਾਨੀਆਂ ਅਵਾਨੀਆਂ ਦੇ ਖੇਪ ਫੜੀ ਸੀ ਇੱਕ ਪਤਾ ਨਹੀਂ 30 ਕੁਆਂਟਲ ਦੀ ਪਤਾ ਨਹੀਂ ਕੰਟੇਨਰ ਫੜੇ ਸੀ ਐਂਬੂਲੈਂਸ ਸ਼ਾਇਦ ਉਥੋਂ ਤੱਕ ਜਾਂਦੀ ਹੋਵੇ ਇਹ ਕੋਈ ਵੱਡੀ ਗੱਲ ਨਹੀਂ ਪਰ ਹੁਣ ਇਹ ਧਿਆਨ ਰੱਖਿਓ ਇਹ ਬੀਬੀ ਤੇ ਕੇਸ 1 2 ਨਹੀਂ ਪਹਿਲਾਂ ਵੀ ਹੈਗੇ ਨੇ ਇਹਦਾ ਤਵਾਦਲਾ ਵੀ ਕਹਿ ਲਈਏ ਬਹੁਤ bari ਹੋ ਚੁੱਕਿਆ ਥਾਣਿਆਂ ਦੇ ਵਿੱਚੋਂ ਥਾਂ-ਥਾਂ ਤੇ ਬਦਲੀ ਹੁੰਦੀ ਰਹੀ ਹੁਣ ਜਿਹੜੀ ਇਹ ਬੀਬੀ ਹੈ ਇਹ ਭਰਤੀ ਸ਼ਾਇਦ ਬਾਦਲਾਂ ਦੀ ਸਰਕਾਰ ਵੇਲੇ ਹੋਈ ਹੈ ਤੇ ਇਹ ਬੀਬੀ ਕਾਲਜਾਂ ਦੇ ਵਿੱਚ ਹਸਪੀਟਲਾਂ ਦੇ ਵਿੱਚ ਵੀ ਥੋੜਾ ਜਿਹਾ ਕਾਰੋਬਾਰ ਕਰ ਚੁੱਕੀ ਹੈ ਇਹਦੀਆਂ ਨੈਟਾ-ਨੋਟਾਂ ਵੀ ਸਾਹਮਣੇ ਆਈਆਂ ਨੇ ਔਰ ਲੀਡਰਾਂ ਦੇ ਨਾਲ ਸਬੰਧ ਵਗੈਰਾ ਸ਼ਾਇਦ ਬਾਦਲ ਲਾਣੇ ਦੇ ਨਾਲ ਵੀ ਥੋੜੇ ਜਿਹੋ ਉਹਦੇ ਸਬੰਧ ਦੇ ਹੈਗੇ ਆ ਉਹ ਹਲੇ ਆਉਣਗੇ ਹੁਣ ਗੱਲ ਇਹ ਹੈ ਵੀ ਜੇ ਪੁਲਿਸ ਸਖਤਵਾਹ ਕਾਰਵਾਈ ਕਰਦੀ ਹੈ ਹਾਲਾਂਕਿ ਇਹਨੂੰ ਫੜਾਉਣ ਵਾਲੇ ਪੁਲਿਸ ਵਾਲੇ ਨੇ ਜਿਹਨਾਂ ਨੂੰ ਤੰਗ ਕਰਦੀ ਸੀ ਕਿਉਂਕਿ ਜਦੋਂ ਕੋਈ ਇਹਦੀ ਗੱਡੀ ਰੋਕਦਾ ਸੀ ਇਹ ਫੋਨ ਲਾ ਕੇ ਵੱਡੇ ਅਫਸਰ ਅਫਸਰ ਦੇ ਨਾਲ ਤੇ ਜਿਹੜਾ ਕੋਈ ਨਾਕੇ ਤੇ ਖੜਾ ਹੁੰਦਾ ਉਹਦੇ ਕੰਨਾਂ ਲਾਉਂਦੀ ਸੀ ਵੀ ਆਹ ਗੱਲ ਕਰ ਹੁਣ ਵੱਡੇ ਅਫਸਰ ਦੀ ਚਪਾਈ ਕੀ ਰੁਕੂਗਾ ਉਹਨੂੰ ਕੀ ਮਨਾ ਕਰੂਗਾ ਤਾਂਗੇ ਤਾਂ ਪੁਲਸ ਵਾਲੇ ਸੀ ਜ਼ਿਆਦਾ ਤਾਂ ਹੀ ਇਹ ਬੀਬੀ ਨੂੰ ਫੜਾਇਆ ਗਿਆ ਫੜਾਇਆ ਗਿਆ ਹੁਣ ਮਸਲਾ ਇਹ ਹੈ ਬੀ ਬੀ ਦਾ ਜਿਹੜਾ ਕਾਰੋਬਾਰ ਸੀ ਇਹ ਕੋਈ ਇਕੱਲੇ ਨਹੀਂ ਕਰ ਰਹੀ ਸੀ ਇਹਦੇ ਵਿੱਚ ਪੁਲਿਸ ਦੇ ਜਾਂ ਕਿਸੇ ਹੋਰ ਮਹਿਕਮੇ ਦੇ ਵੱਡੇ ਅਫੀਸਰ ਵੀ ਹੈਗੇ ਆ ਹੋਰ ਇਹਦੇ ਵਿੱਚ ਵੱਡੇ ਲੀਡਰ ਵੀ ਹੈਗੇ ਆ ਇਹ ਜਿਹੜਾ ਧੰਦਾ ਹੈ ਨਾ ਚਿੱਟੇ ਦਾ ਇਹ ਕੋਈ 5-7 ਗ੍ਰਾਮ ਦਾ ਨਹੀਂ ਹੈਗਾ ਜਿਵੇਂ ਪੁਲਿਸ ਵਾਲਿਆਂ ਨੇ ਕਹਿਤਾ 17.72 ਇੰਨੀ ਇਹਨਾਂ ਚਿੱਟਾ ਫੜਿਆ ਇਹ ਨਹੀਂ ਹੈਗਾ ਇੱਥਾ ਹੁਣ ਜੇ ਇਨਵੈਸਟੀਗੇਸ਼ਨ ਵਧੀਆ ਤਰੀਕੇ ਨਾਲ ਹੋ ਜੇ ਅਰਮਾ ਖਰਬਾਂ ਦਾ ਇਹ ਧੰਦਾ ਹੈ ਇਹ ਕੋਈ ਮਾੜੀ-ਮੋਟੀ ਗੱਲ ਨਹੀਂ ਪਰ ਜਦ ਤੁਸੀਂ ਦੇਖੋਗੇ ਇਹ ਬੀਬੀ ਦੀ ਲਗਜ਼ਰੀ ਲਾਈਫ ਜਾਂ ਲਾਈਫ ਸਟਾਈਲ ਕਹ ਲਈਏ ਲੱਖਾਂ ਦੀਆਂ ਘੜੀਆਂ ਲੱਖਾਂ ਦੇ ਵਿੱਚ ਸ਼ੂਟ ਤੇ ਸੋਹਣੇ ਵਧੀਆ ਮਹਿੰਗੇ ਮੋਬਾਈਲ ਲਗਜ਼ਰੀ ਗੱਡੀਆਂ ਕੋਠੀਆਂ ਵੱਡੇ ਹੋਟਲਾਂ ਦੇ ਵਿੱਚ ਠਹਿਰਨਾ ਅਜਾਸੀਆਂ ਕਰਨੀਆਂ ਮਹਿੰਗੀ ਸ਼ਰਾਬ ਪੀਣੀ ਚਿੱਟਾ ਲਾਉਣਾ ਇਹ ਕੋਈ ਆਮ ਗੱਲ ਨਹੀਂ ਹੈ ਹੁਣ ਜੇ ਪੰਜਾਬ ਪੁਲਿਸ ਨੇ ਕਾਰਵਾਈ ਕੀਤੀ ਹੈ ਮਾਨਯੋਗ ਕੱਲ ਬਠਿੰਡਾ ਰੇਂਜ ਦੇ ਸ਼ਾਇਦ ਡੀਆਈਜੀ ਸਾਹਿਬ ਨੇ ਡਿਸਮਿਸ ਵੀ ਕੀਤਾ ਇਹਨਾਂ ਨੂੰ ਕੋਰਟ ਵਿੱਚ ਪੇਸ਼ੀ ਹੋਈ ਉਹ ਬੀਬੀ ਨੇ ਇੱਕ ਛੋਟੀ ਜਿਹੀ ਝਾਤੀ ਮਾਰੀ ਕਹਿੰਦੀ ਜੀ ਮੇਰੇ ਨਾਲ ਤਾਂ ਬੇਨੁਸਾਫੀ ਹੋਈ ਹੈ ਇਹ ਝੂਠਾ ਫਸਾਇਆ ਗਿਆ ਮੈਨੂੰ ਇਹ ਕਹਿ ਕੇ ਪੱਲਾ ਛਡਾਉਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਇੱਕ ਪਾਸੇ ਤਾਂ ਮੈਂ ਅ ਪ੍ਰਸ਼ਾਸਨ ਦੀ ਸੰਲੰਘਾ ਕਰ ਲਈਆਂ ਵੀ ਜੇ ਇਹ ਕਦਮ ਉਠਾਏ ਨੇ ਤਾਂ ਫਿਰ ਤੁਹਾਨੂੰ ਪੰਜਾਬ ਸਲਾਮਾ ਕਰੂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਦੇ ਏ ਬੀਬੀ ਜਿਹੜੀ ਐ ਇਹਦੇ ਲੈਂਕ ਇਹਦੀਆਂ ਤਾਰਾਂ ਕਿੱਥੋਂ ਤੱਕ ਜੁੜੀਆਂ ਨੇ ਸਾਰੀਆਂ ਪਰਤਾਂ ਖੋਲ ਦਿਓ ਤੇ ਲੈਡੀ ਪਲੀਸ ਤੁਹਾਡੇ ਕੋਲ ਹੈਗੀ ਆ ਤੇ ਛੇਤ੍ਰ ਪ੍ਰੇਡ ਕਰੋ ਬੀਬੀ ਦੀ ਪੁੱਛੋ ਵੀ ਕਿੰਨਾ ਕੁ ਧਨ ਇਕੱਠਾ ਕੀਤਾ ਹੈ ਕਿੱਥੋਂ ਤੱਕ ਲੈਂਕ ਜੁੜੇ ਨੇ ਕਿਹੜੇ ਹੋਟਲਾਂ ਵਿੱਚ ਰਾਤਾਂ ਕੱਟੀਆਂ ਨੇ ਉਹ ਸਾਰਾ ਕੁਝ ਸਾਹਮਣੇ ਲੈ ਕੇ ਆਓ ਪਰ ਜਿਹੜੀ ਆ ਨਮੀ ਕਹਾਣੀਆਂ ਨਾ ਐਮਬੋਲੈਕਸ ਵਾਲੇ ਨਾਲ ਮੁਹੱਬਤ ਕਰਨੀ ਆਪਣੇ ਘਰ ਵਾਲੇ ਨੂੰ ਛੱਡ ਦੇਣਾ ਇਹ ਸ਼ਰਿਆਵਾਂ ਵਿੱਚੋਂ ਸਿੱਧ ਹੁੰਦਾ ਵੀ ਐਮਬੋਲੈਕਸ ਦੇ ਵਿੱਚ ਚਿੱਟਾ ਕਵੰਟਾ ਦੇ ਹਿਸਾਬ ਨਾਲ ਚੱਲਿਆ ਆਪਣਾ ਫਿਰ ਤੇ ਉਹਦੇ ਵਿੱਚ ਨੋਟ ਵੀ ਫਿਰ 2000 ਦੇ ਵੀ 1000 ਦੇ ਵੀ ਹੁਣ 500 ਦੇ ਚੱਲਦੇ ਨੇ ਬੈਗਾਂ ਦੇ ਵਹਿਗ ਰਏ ਹੋਣੇ ਉਹਦੇ ਵਿੱਚ ਜੇ ਹੱਥ ਪਾਏ ਹੀ ਐ ਫਿਰ ਲੋਕਾਂ ਦੇ ਸਾਹਮਣੇ ਸਾਰਾ ਕੁਝ ਲੈ ਕੇ ਆ ਕੋਰਸ ਨੂੰ ਪੰਜਾਬ ਦੇ ਲੋਕ ਸਲਾਮਾ ਕਰਨਗੇ ਕਿਉਂਕਿ ਵੱਡੇ ਮਗਰਮਸ਼ ਕਿੱਥੇ ਬੈਠੇ ਨੇ ਇਹ ਬੀਬੀ ਕਿਹੜੇ ਮਗਰਮਸ਼ ਦੇ ਨਾਲ ਅਟੈਚਮੈਂਟ ਰੱਖਦੀ ਸੀ ਕਿਹਦੇ ਕਹਿਣ ਤੇ ਕਰਦੀ ਸੀ ਸਾਰਾ ਕੁਝ ਸਾਹਮਣੇ ਲੈ ਕੇ ਆਓ ਬਹੁਤਾਂ ਲੋਕ ਕਹਿਣ ਦੀ ਲੋੜ ਨਹੀਂ 4 ਖੇਤਰਾਂ ਦੀ ਲੋੜ ਹੈ ਦੱਸ ਦੇਣੀ ਹੈ ਤੇ ਉਦਾਂ ਵੀ ਜਲੂਸ ਤਾਂ ਨਿਕਲ ਕੇ ਫੈਲਟਰ ਲਾਉਂਦੀ ਸੀ ਕਹਿੰਦੇ ਫਰੀਲਾ ਬਣਾਉਣ ਵਾਸਤੇ ਹੁਣ ਤਾਂ ਜਿਹੜਾ ਬੂਥਾ ਸੀ ਉਹ ਸਾਹਮਣੇ ਆ ਹੀ ਗਿਆ ਜੋ ਨੀਚ ਮੂਲ ਕੋ ਕੇ ਕਿਦਾਂ ਜਾਂਦੀ ਹੈ ਕਹਿੰਦੀ ਮੈਨੂੰ ਤਾਂ ਝੂਠਾ ਫਸਾਇਆ ਗਿਆ ਇਹ ਕਹਿੰਦੀ ਸੀ ਤੇ ਇੱਕ ਖਬਰ ਹੋਰ ਹੈ ਕਿ ਥਾਰ ਹਲੇ ਵੀ ਘੁੰਮਦੀ ਆ ਉਹ ਜਿਹੜੀ ਥਾਰ ਵਿੱਚੋਂ ਬੀਬੀ ਫੜੀ ਹੈ ਨਾ ਹੋ ਸਕਦਾ ਉਹ ਥਾਰ ਕਿਸੇ ਅਫਸਰ ਦੀ ਕਿਸੇ ਲੀਡਰ ਦੀ ਹੋਵੇ ਇਹ ਵੀ ਜ਼ਰੂਰੀ ਹੈ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਪਰ ਬੀਬੀ ਦੀ ਜਿਹੜੀ ਮੈਂ ਛੋਟੀ ਜਿਹੀ ਸਟੋਰੀ ਦੱਸੀ ਹੈ ਇਹਦਾ ਪਿੰਡ ਫਤੇ ਸਿੰਘ ਚੱਕ ਫਤੇ ਸਿੰਘ ਵਾਲਾ ਇਹ ਸਭ ਨੂੰ ਪਤਾ ਹੈ ਤੇ ਬਾਦਲ ਪਰਿਵਾਰ ਦੇ ਕਹਿ ਲਿਏ ਉੱਥੇ ਸਰਵੀਰ ਦੇ ਨਾਨਕੇ ਤੇ ਵੱਲ ਸਾਹਿਬ ਦੇ ਸਹੁਰੇ ਨੇ ਤੇ ਇਹ ਬੀਬੀ 2009 ਵਿੱਚ ਭਰਤੀ ਹੁੰਦੀ ਹੈ 13 ਵਿੱਚ ਮੈਰਿਜ ਹੋ ਜਾਂਦੀ ਹੈ ਤੇ 15 ਵਿੱਚ ਘਰ ਵਾਲੇ ਨੂੰ ਛੱਡ ਕੇ ਐਂਬੂਲੈਂਸ ਵਾਲੇ ਨਾਲ ਜਾਰੀ ਦੋਸਤੀ ਮੁਹੱਬਤ ਬਣਾ ਲੈਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ